ਤੁਹਾਡੀ ਸਾਰਿਆਂ ਅਗਾੜੀ ਹੱਥ ਜੋੜ ਕੇ, ਕੋਈ ਬੁੱਢੀਆਂ ਤੇ ਇਤਬਾਰ ਕਰਕੇ ਇਹਨਾਂ ਨੂੰ ਪੈਸੇ ਨਾ ਦਿਓ। ਇਹ ਬੜੀਆਂ ਮਿੱਠੀਆਂ ਛੁਰੀਆਂ ਚਲਾਉਂਦੀਆਂ ਜੇ। ਉਦੋਂ ਮੈਂ ਆਪਣੀ ਘਰ ਦੀ ਨੂੰ ਤਿੰਨ ਕਰੋੜ ਰੁਪਈਆ ਕਮਾ ਕੇ ਦਿੱਤਾ ਜੇ। ਮੈਂ ਆਪਣੀ ਧੀ ਵਾਸਤੇ ਜ਼ਿੰਦਗੀ ਵਾਰਤੀ ਇੱਥੇ, ਔਰ ਢਾਈ ਸਾਲ ਹੋ ਗਏ ਉਸ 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 ਹਰਾਮ ਦੀ ਨੇ, ਮੇਰੀ ਧੀ ਨਹੀਂ ਜੇ ਉਹ, ਉਸ ਹਰਾਮ ਦੀ ਨੇ ਮੇਰੀ ਮਾਂ ਮਰ ਗਈ, ਮੈਨੂੰ ਨਹੀਂ ਪੁੱਛਿਆ। ਦਾਦੀ ਹੀ ਉਹਦੀ ਪੁਲਿਸ ਥਾਣਿਆਂ ਦੇ ਵਿੱਚ ਮੇਰੇ ਪਿਓ ਨੂੰ ਰੋਲਣ ਡਈ ਉਹਦੀ ਮਾਂ। ਅੱਜ ਉਹਨਾਂ ਦੀ ਮੇਰੇ ਘਰੋਂ ਨਿਕਲੋ, ਜਿਹੜਾ ਕਿ ਮੈਂ ਆਪਣੇ ਖੂਨ ਪਸੀਨੇ ਦੀ ਕਮਾਈ ਨਾਲ ਬਣਾਇਆ। ਆ ਜੇ ਆ ਜੇ ਇੰਡੀਆ ਦੇ ਹਾਲਾਤ, ਤੇ ਕਿਸੇ ਦੇ ਆਖੇ ਲੱਗ ਕੇ ਆਪਣੀ ਬੁੱਢੀ ਨੂੰ ਪੈਸੇ ਨਾ ਦਿਓ ਤੇ ਕੋਈ ਜਾਇਦਾਦ ਨਾ ਨਾ ਕਰਾ ਦਿਓ। ਪੰਜ ਕਿੱਲੇ ਪੈਲੀ ਲਿਖ ਕੇ ਦਿੱਤੀ ਇੱਕ ਕਰੋੜ ਤੀਹ ਲੱਖ ਦੀ, ਕੋਠੀ ਤੇ ਦੋ ਡੇਢ ਕਰੋੜ ਰੁਪਈਆ ਲਾਤਾ। ਉਹ ਹਰਾਮ ਦੀ ਜਿਹੜੀ ਮੇਰੀ ਧੀ ਚਾਲੀ ਲੱਖ ਰੁਪਈਆ ਉਹਨੇ ਵਿਆਹ ਤੇ ਲਵਾ ਲਿਆ। ਚਾਲੀ ਤੋਲੇ ਮਾਵਾਂ ਧੀਆਂ ਮੇਰਾ ਸੋਨਾ ਨੱਪ ਗਈਆਂ, ਚਾਲੀ ਤੋਲੇ ਮੇਰਾ ਨੱਪ ਗਿਆ ਔਰ ਪੰਜੀ ਤੋਲੇ ਉਹਦੇ ਪਿਓ ਦਾ ਪਾਇਆ ਸੀ ਮੇਰੇ ਸਹੁਰੇ ਨੇ, ਉਹ ਵੀ ਨੱਪ ਗਈ। ਤੇ ਪੌਣਾ ਕਿਲੋ ਸੋਨਾ ਲਿਖ ਕੇ ਤੇ।